ਮੈਂ ਲੋਕਡਾਊਨ 'ਚ ਜਿੱਦਾਂ ਕੋਰੀਅਨ ਸਿੱਖੀ, ਫਿਰ ਉਹਦੇ ਨਾਲ ਮੈਂ ਫਰੈਂਚ ਵੀ ਸਿੱਖਣਾ ਸਟਾਰਟ ਕੀਤਾ ਅਤੇ ਹੁਣ ਮੈਂ German, French, Spanish, Korean, Japanese, Chinese ਬੋਲ ਸਕਦੀ ਹਾਂ। ਕੋਰੀਅਨ ਦਾ ਲਿਖਣ ਦੇ ਅਲਫਾਬੈਟਸ ਅਤੇ ਕੋਰੀਅਨ ਰਾਈਟਿੰਗ ਸਟਾਈਲ ਬਹੁਤ ਡਿਫਰੈਂਟ ਹੈ ਬਾਕੀ ਲੈਂਗੁਏਜਿਸ 'ਚ। 저는 아치니트요. 저는 학생이에요. 감사합니다. ਇਹ ਬਹੁਤ ਹੀ ਬੇਸਿਕ ਲਾਈਨ ਹੈ ਕਿ I am a student and my name is Ajneet Kaur.
As a mother ਕੀ ਕਹਿਣਾ ਚਾਹੋ?
ਮੈਨੂੰ ਵੀ ਬਹੁਤ ਪ੍ਰਾਊਡ ਹੈ ਆਪਣੀ ਬੱਚੀ ਤੇ। ਮੈਨੂੰ ਲੱਗਦਾ ਮੇਰੀ ਬੱਚੀ ਨੇ ਇੱਕ ਯੂਨੀਕ ਮਤਲਬ ਐਗਜ਼ਾਮਪਲ ਸੈੱਟ ਕੀਤੀ ਆਪਣੀ ਜਨਰੇਸ਼ਨ ਲਈ।
ਅਜੋਕੇ ਸਮੇਂ ਦੇ ਵਿੱਚ ਧੀਆਂ ਵੱਲੋਂ ਵੱਖ-ਵੱਖ ਫੀਲਡਸ ਦੀਆਂ ਵਿੱਚ ਵੱਖ-ਵੱਖ ਅਚੀਵਮੈਂਟਸ ਹਾਸਲ ਕਰਕੇ ਜੋ ਹੈ ਉਹ ਆਪਣਾ ਨਾਮ ਰੋਸ਼ਨ ਕੀਤਾ ਹੈ, ਉਹ ਦੇਸ਼ ਦਾ ਨਾਮ ਰੋਸ਼ਨ ਕੀਤਾ ਹੈ, ਮਾਪਿਆਂ ਦਾ ਨਾਮ ਰੋਸ਼ਨ ਕੀਤਾ। ਔਰ ਇਸੇ ਕੜੀ ਦੇ ਵਿੱਚ ਇੱਕ ਹੋਰ ਨਾਮ ਜੁੜਦਾ ਹੈ ਅਜਨੀਤ ਕੌਰ ਦਾ, ਜਿਸ ਨੇ ਕਿ ਹਾਲੇ ਸਿਰਫ 10th standard 'ਚ ਪੜ੍ਹਦਿਆਂ ਹੋਇਆਂ ਹੀ ਟੌਪਿਕ ਦਾ ਜੋ ਹੈ ਉਹ ਪੇਪਰ ਕਲੀਅਰ ਕੀਤਾ ਹੈ। ਟੌਪਿਕ ਜਿਹੜਾ ਹੈ Test of Proficiency in Korean Language ਜਿਹੜੀ ਹੈ, ਉਸਨੇ ਉਹ ਜੋ ਹੈ ਉਸ ਦੇ ਵਿੱਚ 82% ਮਾਰਕਸ ਹਾਸਲ ਕਰਕੇ ਜੋ ਹੈ ਜ਼ਿਲ੍ਹੇ Gurdaspur ਦਾ ਨਾਮ ਰੋਸ਼ਨ ਕੀਤਾ ਹੈ। ਸ਼ਾਇਦ ਉਹ ਪਹਿਲੀ ਬੱਚੀ ਹੈ ਜਿਹੜੀ ਜਿਸਨੇ ਇੰਨੀ ਛੋਟੀ ਏਜ ਦੇ ਵਿੱਚ ਜੋ 10th class ਦੇ ਵਿੱਚ ਪੜ੍ਹਦਿਆਂ ਹੋਇਆਂ ਜਿਹੜਾ ਟੌਪਿਕ ਲੈਂਗੁਏਜ ਕਲੀਅਰ ਕੀਤੀ ਹੈ। ਮੇਰੇ ਨਾਲ ਮੌਜੂਦ ਹੈ ਅਜਨੀਤ ਕੌਰ, ਉਸ ਨਾਲ ਗੱਲਬਾਤ ਕਰ ਰਹੇ ਹਾਂ। ਅਜਨੀਤ, ਪਹਿਲਾਂ ਤਾਂ ਬੜੀ ਬੜੀ ਕੰਗ੍ਰੈਚੁਲੇਸ਼ਨਸ ਹੈ।
Thank you so much.
ਕਿਵੇਂ ਦਾ ਲੱਗ ਰਿਹਾ ਹੈ, ਕਿਵੇਂ ਦਾ ਮਹਿਸੂਸ ਹੋ ਰਿਹਾ ਹੈ ਕਿ ਅੱਜ ਤੁਸੀਂ ਜਿਹੜੇ ਟੌਪਿਕ ਜਿਹੜੇ ਲੋਕ ਸੋਚਦੇ ਨੇ ਕਿ ਅਸੀਂ ਕਰਾਂਗੇ, ਤੁਸੀਂ ਇਸ ਛੋਟੀ ਏਜ ਦੇ ਵਿੱਚ 10th ਵਿੱਚ ਪੜ੍ਹਦੇ ਮੈਂ ਆਪਣੀ ਸਟੱਡੀਜ਼ ਕਰਦਿਆਂ ਕਰਦਿਆਂ ਜਿਹੜਾ ਇਸ ਨੂੰ ਕਲੀਅਰ ਕਰ ਲਿਆ?
ਮੇਰਾ ਕੋਰੀਅਨ ਸਿੱਖਦੇ ਸਿੱਖਦੇ ਇੱਕ ਏਮ ਬਣਿਆ ਸੀ ਕਿ ਮੈਂ ਟੋਪਿਕ ਦਾ ਐਗਜ਼ਾਮ ਪਾਸ ਕਰਨਾ ਵਧੀਆ ਨੰਬਰਸ ਨਾਲ, ਅਤੇ ਉਹ ਹੁਣ ਮੈਂ ਅਚੀਵ ਕਰ ਲਿਆ ਕਿ ਮੇਰੇ ਕੋਲ ਇੱਕ ਟੋਪਿਕ ਦਾ ਸਰਟੀਫਿਕੇਟ ਵੀ ਹੈ ਅਤੇ ਵਧੀਆ ਮਾਰਕਸ ਨਾਲ, ਅਤੇ ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ।
ਕਿੱਥੇ ਟੈਸਟ ਹੋਇਆ ਸੀ ਇਹ?
ਇਹ ਟੈਸਟ ਦਿੱਲੀ ਹੋਇਆ ਸੀ, ਜਵਾਹਰ ਲਾਲ ਨਹਿਰੂ ਯੂਨੀਵਰਸਿਟੀ 'ਚ।
ਕਿੰਨੇ ਬੱਚਿਆਂ ਨੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ ਇਹਦੇ ਵਿੱਚ ਪਾਰਟਿਸਿਪੇਟ ਕੀਤਾ?
ਆਲ ਓਵਰ ਇੰਡੀਆ 1000 ਬੱਚੇ ਸੀ, ਬਟ ਦਿੱਲੀ ਸੈਂਟਰ 'ਚ ਸਿਰਫ 750 ਸੀਟ ਸੀ।
ਆਪਣੀ ਸਟੇਟ ਤੋਂ?
ਆਪਣੀ ਸਟੇਟ ਤੋਂ ਉੱਥੇ ਕੋਈ ਲੱਭਿਆ ਨਹੀਂ ਸੀ ਅਤੇ I am not sure ਕਿ ਹੋਰ ਵੀ ਹੈਗਾ ਸੀ ਕੋਈ ਪੰਜਾਬ ਤੋਂ।
ਤੁਹਾਡੀ ਏਜ ਦੇ ਵਿੱਚ, ਤੁਹਾਡੀ ਕੈਟੇਗਰੀ ਦੇ ਵਿੱਚ ਕੋਈ ਹੈਗੇ ਸੀ ਉੱਥੇ ਹੋਰ?
ਨਹੀਂ, ਮੇਰੀ ਏਜ ਕੈਟਾਗਰੀ 'ਚ ਕੋਈ ਹੋਰ ਨਹੀਂ ਸੀ, ਸਿਰਫ ਮੈਂ ਹੀ ਸਭ ਤੋਂ ਯੰਗੈਸਟ ਸੀ ਉੱਥੇ।
ਕਿਵੇਂ ਮਨ ਦੇ ਵਿੱਚ ਆਇਆ ਕਿ ਮੈਂ ਕੋਰੀਅਨ ਲੈਂਗੁਏਜ ਸਿੱਖਣੀ ਹੈ ਤੇ ਮੈਂ ਇਹ ਜਿਹੜਾ ਟੌਪਿਕ ਕਲੀਅਰ ਕਰਨਾ ਹੈ?
ਲੋਕਡਾਊਨ ਤੋਂ ਪਹਿਲੇ ਮੈਨੂੰ ਕੋਰੀਅਨ ਮਿਊਜ਼ਿਕ 'ਚ ਇੰਟਰਸਟ ਪਿਆ ਸੀ ਅਤੇ ਉਹ ਟਾਈਮ ਦੇ ਦੌਰਾਨ ਮੇਰੀ ਕਲਾਸ 'ਚ ਥੋੜ੍ਹੇ ਕੋਰੀਅਨ ਸਟੂਡੈਂਟਸ ਵੀ ਆ ਗਏ ਸੀ ਅਤੇ ਮੈਨੂੰ ਇੰਟਰਸਟ ਪਿਆ ਕਿ ਉਹਨਾਂ ਨਾਲ ਗੱਲ ਕਰਨ ਵਾਸਤੇ ਜਾਂ ਕੋਰੀਅਨ ਮਿਊਜ਼ਿਕ ਨੂੰ ਸਮਝਣ ਵਾਸਤੇ ਮੈਂ ਕੋਰੀਅਨ ਸਿੱਖਣਾ ਸਟਾਰਟ ਕੀਤਾ ਸੀ।
ਕੋਰੀਅਨ ਦੇ ਨਾਲ ਨਾਲ ਹੋਰ ਵੀ ਲੈਂਗੁਏਜਿਸ ਕੋਈ ਸਿੱਖ ਰਹੇ ਹੋ ਜਾਂ?
ਹਾਂਜੀ, ਮੈਂ ਲੋਕਡਾਊਨ 'ਚ ਜਿੱਦਾਂ ਕੋਰੀਅਨ ਸਿੱਖੀ, ਫਿਰ ਉਹਦੇ ਨਾਲ ਮੈਂ ਫਰੈਂਚ ਵੀ ਸਿੱਖਣਾ ਸਟਾਰਟ ਕੀਤਾ ਅਤੇ ਹੁਣ ਮੈਂ German, French, Spanish, Korean, Japanese, Chinese ਬੋਲ ਸਕਦੀ ਹਾਂ।
ਹਾਂ, ਤਕਰੀਬਨ ਤੁਸੀਂ ਸੁਣਿਆ ਕਿ ਘੱਟੋ ਘੱਟ ਜਿਹੜੀਆਂ ਨੇ ਉਹ 10 ਲੈਂਗੁਏਜਿਸ ਜਿਹੜੀਆਂ ਨੇ ਉਹ ਅਜਨੀਤ ਬੋਲਦੀ ਹੈ। ਅਜਨੀਤ, ਜੇਕਰ ਆਪਾਂ ਕੰਪੈਰੀਜ਼ਨ ਕਰੀਏ ਬਾਕੀ ਲੈਂਗੁਏਜਿਸ ਦੇ ਨਾਲੋਂ ਆਪਣੀ ਪੰਜਾਬੀ ਲੈਂਗੁਏਜ ਤੁਹਾਨੂੰ ਕਿਹੜੀ ਲੱਗਦੀ ਹੈ? ਤੁਹਾਡੀ ਇਹਨਾਂ ਵਿੱਚੋਂ ਕਿਹੜੀ ਫੇਵਰੇਟ ਲੈਂਗੁਏਜ ਹੈ?
ਮੇਰੀ ਫੇਵਰੇਟ ਕੋਰੀਅਨ ਲੈਂਗੁਏਜ ਹੈ, ਕਿਉਂਕਿ ਕੋਰੀਅਨ ਦਾ ਲਿਖਣ ਦੇ ਅਲਫਾਬੈਟਸ ਅਤੇ ਕੋਰੀਅਨ ਰਾਈਟਿੰਗ ਸਟਾਈਲ ਬਹੁਤ ਡਿਫਰੈਂਟ ਹੈ ਬਾਕੀ ਲੈਂਗੁਏਜਿਸ 'ਚ, ਅਤੇ ਜੇ ਆਪਾਂ ਪੰਜਾਬੀ ਨਾਲ ਕੰਪੇਅਰ ਕਰੀਏ ਤਾਂ ਮੇਰੇ ਓਪੀਨੀਅਨ 'ਚ ਕੋਰੀਅਨ ਬਹੁਤ ਰਿਸਪੈਕਟਿਵ ਹੈ। ਜਿੱਦਾਂ ਪੰਜਾਬੀ 'ਚ ਵੀ ਆਪਾਂ ਵੱਡਿਆਂ ਨੂੰ ਜੀ ਜੀ ਕਰਕੇ ਬੁਲਾਉਂਦੇ ਹਾਂ, ਇੱਕ ਦੂਸਰੇ ਨੂੰ ਰਿਸਪੈਕਟਿਵ ਟੋਨ ਨਾਲ ਬੁਲਾਉਂਦੇ ਹਾਂ, ਅਤੇ ਉੱਦਾਂ ਹੀ ਕੋਰੀਅਨ 'ਚ ਵੀ ਇੱਦਾਂ ਹੀ ਰਿਸਪੈਕਟਿਵ ਮੈਨਰਸ ਹੈ ਕਿ ਜਿੱਦਾਂ ਇੱਕ ਚੀਜ਼ ਨੂੰ ਫੋਰਮਲ ਰਿਸਪੈਕਟਿਵ ਬੋਲਣ ਵਾਸਤੇ ਬਹੁਤ ਸਾਰੇ ਵੇਸ ਨੇ। ਇਸ ਕਾਰਨ ਮੈਨੂੰ ਕੋਰੀਅਨ ਰਿਸਪੈਕਟਿਵ ਲੈਂਗੁਏਜ ਲੱਗਦੀ ਹੈ।
ਅੱਛਾ ਜਨੀਤ, ਕੋਈ ਲਾਈਨ ਜਿਹੜੀ ਵੱਖ-ਵੱਖ ਲੈਂਗੁਏਜਿਸ ਵਿੱਚ ਬੋਲ ਸਕਦੇ, ਜਿਹੜੀ ਤੇ ਕੋਈ ਫੇਵਰੇਟ ਹੋਏ ਜਾਂ ਕੋਈ Song ਦੀ ਹੋਏ ਜਾਂ ਕੋਈ ਹੋਏ ਜਿਸ ਨੂੰ ਤਿੰਨ ਚਾਰ ਲੈਂਗੁਏਜ ਜਿਹੜੀਆਂ ਤੁਹਾਨੂੰ ਆਉਂਦੀਆਂ ਨੇ ਪੰਜ ਛੇ, ਉਹਦੇ ਵਿੱਚ ਬੋਲੋ।
ਹਾਂਜੀ, ਮੈਂ ਬਹੁਤ ਬੇਸਿਕ ਲਾਈਨ ਹੀ ਬੋਲਾਂਗੀ ਜਿਹੜੇ ਮਤਲਬ ਹਰ ਇੱਕ ਲੈਂਗੁਏਜ। ਅਤੇ ਪਹਿਲੀ ਲਾਈਨ ਮੈਂ ਕੋਰੀਅਨ 'ਚ ਬੋਲਾਂਗੀ ਕਿ 저는 ਅਜਨੀਤ, 저는 학생이에요. 감사합니다। ਅਤੇ ਇਹੀ ਸੇਮ ਮੈਂ ਹੁਣ ਜੈਪਨੀਜ਼ 'ਚ ਬੋਲਾਂਗੀ, ਵਾਤਾਸ਼ੀ ਵਾ ਅਜਨੀਤ ਗੁਕੂ ਸਾਈ ਦੇਸ, ਅਰੀਗਾਤੋ ਗੋਜ਼ਾਇਮਾਸ। ਇਹੀ ਹੁਣ ਮੈਂ ਜਰਮਨ 'ਚ ਬੋਲਾਂਗੀ, Ich heiße Ajneet, ich bin Studentin, danke। ਹੁਣ ਮੈਂ ਫਰੈਂਚ 'ਚ ਬੋਲਾਂਗੀ, Je m'appelle Ajneet, je parle 10 langues, merci।
ਕੀ ਮੀਨਿੰਗ ਕੀ ਸੀ ਇਸ ਲਾਈਨ ਦਾ?
ਇਹ ਬਹੁਤ ਹੀ ਬੇਸਿਕ ਲਾਈਨ ਹੈ ਕਿ I am a student and my name is Ajneet Kaur.
ਇਹ ਸੀ ਅਜਨੀਤ, ਜਿਸਨੇ ਕਿ ਇਹ ਦੱਸਿਆ ਕਿ ਉਸਦਾ ਗੋਲ ਸੀ, ਉਸਦੀ ਏਮ ਸੀ ਕਿ ਮੈਂ ਟੌਪਿਕ, ਕਿਉਂਕਿ ਉਸਨੇ ਕਿਹਾ ਕਿ ਮੈਂ ਲੋਕਡਾਊਨ ਦੇ ਵਿੱਚ ਜਦੋਂ ਫ੍ਰੀ ਸੀ ਤਾਂ ਉਸਦੇ ਮਨ 'ਚ ਸੀ ਕਿ ਉਹ ਲੈਂਗੁਏਜ ਸਿੱਖੇ, ਕਿਉਂਕਿ ਉਸ ਮਾਤਾ ਪਿਤਾ ਵਾਸਤੇ ਬੜੀ ਵੱਡੀ ਗੱਲ ਹੁੰਦੀ ਹੈ ਜੀ ਕੋਈ ਜਦੋਂ ਉਹਨਾਂ ਦਾ ਬੱਚਾ ਜਿਸ ਇਹ ਉਪਲਬਧੀ ਹਾਸਲ ਕੀਤੀ ਹੈ। ਕੀ ਕਹਿਣਾ ਚਾਹੋ?
ਹਾਂਜੀ, ਪਹਿਲੇ ਤਾਂ ਸਾਰਿਆਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਜਦੋਂ ਅਜਨੀਤ ਨੇ ਟੌਪਿਕ ਦਾ ਪੇਪਰ ਕਲੀਅਰ ਕੀਤਾ ਸੀਗਾ ਤਾਂ ਸਾਨੂੰ ਬੜਾ ਮਾਣ ਮਹਿਸੂਸ ਹੋਇਆ ਕਿਉਂਕਿ
ਐਜ਼ ਏ ਮਦਰ ਕੀ ਕਹਿਣਾ ਚਾਹੋ?
ਮੈਨੂੰ ਵੀ ਬਹੁਤ ਪ੍ਰਾਊਡ ਹੈ ਆਪਣੀ ਬੱਚੀ 'ਤੇ ਔਰ ਇਹ ਰੀਅਲੀ ਇੱਕ ਨਾ ਇਹਨੇ ਯੂਨੀਕ ਵੇ ਚੁਣਿਆ ਹੈ, ਮਤਲਬ ਕੈਰੀਅਰ, ਆਪਣੀ ਕਰੀਅਰ ਓਪਰਚੁਨਿਟੀ 'ਤੇ। ਜਿਸ ਤਰ੍ਹਾਂ ਅਸੀਂ ਹਮੇਸ਼ਾ ਦੇਖਦੇ ਹਾਂ ਕਿ ਬੱਚੇ ਮੋਸਟਲੀ ਟੀਚਰਸ ਦੇ ਬੱਚੇ ਟੀਚਰਸ ਜਾਂ ਡਾਕਟਰ, ਇੰਜੀਨੀਅਰਿੰਗ, ਇਹੀ ਲਾਈਨਸ ਚੂਜ਼ ਕਰਦੇ ਨੇ ਆਪਣੇ ਕਰੀਅਰ ਲਈ।
ਹੂੰ ਹੂੰ
ਔਰ ਮੈਨੂੰ ਲੱਗਦਾ ਮੇਰੀ ਬੱਚੀ ਨੇ ਇੱਕ ਯੂਨੀਕ ਮਤਲਬ ਐਗਜ਼ਾਮਪਲ ਸੈੱਟ ਕੀਤੀ ਆਪਣੀ ਜਨਰੇਸ਼ਨ ਲਈ ਕਿ ਇਹ ਇੱਕ ਡਿਫਰੈਂਟ, ਮੈਂ ਫਸਟ ਟਾਈਮ ਸੁਣਿਆ ਕਿ ਐਮਬੈਸੀ ਦੇ ਵਿੱਚ ਐਜ਼ ਅ ਟਰਾਂਸਲੇਟਰ ਇੱਕ ਬਹੁਤ ਹੀ ਯੂਨੀਕ ਵੇ ਹੈ ਬੱਚਿਆਂ ਵਾਸਤੇ।
ਬਿਲਕੁਲ ਬਿਲਕੁਲ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਯੂਨੀਕ ਵੇ ਚੁੱਕ ਲਿਆ ਹੈ।
ਤਾਂ
ਬਿਲਕੁਲ, ਇਹ ਸਨ ਅਜਨੀਤ ਦੇ ਫਾਦਰ ਮਦਰ, ਜਿਹੜੇ ਕਿ ਬਹੁਤ ਜ਼ਿਆਦਾ ਪ੍ਰਾਊਡ ਫੀਲ ਕਰ ਰਹੇ ਨੇ ਆਪਣੀ ਬੇਟੀ ਦੀ ਅਚੀਵਮੈਂਟ ਤੇ। ਅਜਨੀਤ, ਅੱਗੇ ਨੈਕਸਟ ਕੀ ਹੈ, ਕੀ ਗੋਲ ਹੈ, ਕਿ ਕੀ ਕਰਨਾ ਚਾਹੁੰਦੇ ਹੋ ਹੁਣ ਤੁਸੀਂ? ਇਹ ਟੌਪਿਕ ਵੀ ਕਲੀਅਰ ਕਰ ਲਿਆ ਹੈ।
ਮੇਰਾ ਅੱਗੇ ਇਹੀ ਗੋਲ ਹੈ ਕਿ ਮੈਨੂੰ ਹੋਰ ਲੈਂਗੁਏਜ ਸਿੱਖਣੀ ਹੈ ਅਤੇ ਮੈਨੂੰ ਹੋਰ ਐਗਜ਼ਾਮੀਨੇਸ਼ਨਸ ਵੀ ਦੇਣੀ ਹੈ, ਅਤੇ ਉਸ ਤੋਂ ਬਾਅਦ ਮੇਰਾ ਇਹ ਗੋਲ ਹੈ ਕਿ ਮੇਰੀ ਸਟੱਡੀ ਕੰਪਲੀਟ ਹੋਣ ਤੋਂ ਬਾਅਦ ਹਾਇਰ ਸਟੱਡੀਜ਼ ਦੇ ਵਿੱਚ ਮੈਂ ਬਹੁਤ ਸਾਰੀ ਲੈਂਗੁਏਜਿਸ 'ਚ ਡਿਗਰੀਜ਼ ਵੀ ਕਰਨਾ ਚਾਹੁੰਦੀ ਹਾਂ। ਫਿਰ ਐਜ਼ ਅ ਫਾਈਨਲ ਗੋਲ ਮੈਂ ਟਰਾਂਸਲੇਟਰ ਇੱਕ ਐਮਬੈਸੀ 'ਚ ਲੱਗਣਾ ਚਾਹੁੰਦੀ ਹਾਂ।
ਹਾਂ ਬਿਲਕੁਲ, ਇਹ ਤੁਸੀਂ ਸੁਣਿਆ, ਇੱਕ ਫਾਈਨਲ ਗੋਲ ਲੈ ਕੇ, ਇੱਕ ਟੀਚਾ ਲੈ ਕੇ ਜੋ ਹੈ ਅਜਨੀਤ ਚੱਲ ਰਹੀ ਹੈ ਕਿ ਡਿਫਰੈਂਟ ਲੈਂਗੁਏਜਸ ਸਿੱਖ ਕੇ ਔਰ ਉਸ ਤੋਂ ਬਾਅਦ ਇੱਕ ਟਰਾਂਸਲੇਟਰ ਦੇ ਤੌਰ ਦੇ ਉੱਤੇ ਐਮਬੈਸੀਜ਼ ਦੇ ਵਿੱਚ ਕੰਮ ਕਰਨਾ ਜਿਹੜਾ ਚਾਹੁੰਦੀ ਹੈ ਔਰ ਬੜੀ ਵੱਡੀ ਅਚੀਵਮੈਂਟ ਜਿਹੜੀ ਹੈ ਉਹ ਛੋਟੀ ਉਮਰ ਦੇ ਵਿੱਚ ਇਸ ਬੱਚੀ ਨੇ ਵੀ ਕੀਤੀ ਹੁੰਦੀ ਹੈ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news, Gurdaspur.